ਚੰਗੇ ਭਵਿੱਖ ਦਾ ਸੁਪਨਾ ਦੇਖਦੇ ਹੋਏ ਪੰਜਾਬ ਦੇ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਵਿਦੇਸ਼ਾਂ ਦਾ ਰੁਖ ਕਰ ਰਹੇ ਨੇ, ਪਰ ਜਿੱਥੇ ਚੰਗਾ ਭਵਿੱਖ ਦਾ ਸੁਪਨਾ ਦੇਖਦੇ ਹੋਏ ਨੌਜਵਾਨਾਂ 'ਚ ਵਿਦੇਸ਼ ਜਾਣ ਦੀ ਲਾਲਸਾ ਵੱਧਦੀ ਜਾ ਰਹੀ ਹੈ ਤੇ ਉੱਥੇ ਹੀ ਕੁਝ ਏਜੰਟ ਜਿਹੜਾ ਨੇ ਇਸ ਗੱਲ ਦਾ ਫਾਇਦਾ ਵੀ ਚੁੱਕਦੇ ਨੇ। ਤੇ ਹੁਣ ਇੱਕ ਨਵਾਂ ਮਾਮਲਾ ਸਾਹਮਣੇ ਆਇਆ ਹੈ ਜਿਸ ਨੇ ਸਭ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ। ਜਦੋਂ ਤੁਸੀਂ ਵੀ ਇਸ ਮਾਮਲੇ ਬਾਰੇ ਸੁਣੋਗੇ ਤਾਂ ਤੁਹਾਡੇ ਵੀ ਹੋਸ਼ ਇੱਕ ਟਾਈਮ ਤੇ ਜ਼ਰੂਰ ਉੱਡਣਗੇ। ਦਰਅਸਲ ਅਜਨਾਲਾ ਦੇ ਪਿੰਡ ਗ੍ਰੰਥ ਦਾ ਇਹ ਪੂਰਾ ਮਾਮਲਾ ਹੈ, ਜਿੱਥੋਂ ਦੇ ਨੌਜਵਾਨ ਗੁਰਪ੍ਰੀਤ ਸਿੰਘ ਨੂੰ ਇੱਕ ਏਜੰਟ ਆਪਣੇ ਝਾਂਸੇ ਦੇ ਵਿੱਚ ਲੈਂਦਾ ਹੈ। ਪਰਿਵਾਰ ਨੂੰ ਭਰੋਸਾ ਇੱਥੇ ਤੱਕ ਦਵਾ ਦਿੱਤਾ ਜਾਂਦਾ ਹੈ ਕਿ ਪੈਸੇ ਤੁਹਾਡੇ ਕੋਲੋਂ ਸਿਰਫ ਉਦੋਂ ਹੀ ਲਏ ਜਾਣਗੇ ਜਦੋਂ ਤੁਹਾਡਾ ਵੀਜ਼ਾ ਆ ਜਾਏਗਾ। ਤੇ ਨੌਜਵਾਨ ਨੂੰ ਦਿਖਾਇਆ ਗਿਆ ਕਿ ਤੇਰੇ ਵਿਦੇਸ਼ ਦਾ ਵੀਜ਼ਾ ਆ ਗਿਆ ਹੈ। ਉਸ ਨੂੰ ਜੈਪੁਰ ਬੁਲਾਇਆ ਗਿਆ, ਜੈਪੁਰ ਤੋਂ ਫਲਾਈਟ ਦੇ ਰਾਹੀਂ ਈਰਾਨ ਲੈ ਜਾਇਆ ਗਿਆ ਤੇ ਹੁਣ ਈਰਾਨ ਦੇ ਵਿੱਚ ਪਿਛਲੇ ਕੁਝ ਦਿਨਾਂ ਤੋਂ ਗੁਰਪ੍ਰੀਤ ਸਿੰਘ ਨੂੰ ਬੰਧਕ ਬਣਾਇਆ ਗਿਆ ਹੈ। ਜੀ ਹਾਂ, ਠੀਕ ਸੁਣਿਆ ਤੁਸੀਂ। ਤਾਂ ਹੁਣ ਗੁਰਪ੍ਰੀਤ ਸਿੰਘ ਦੀਆਂ ਵੀਡੀਓਜ਼ ਜਿਹੜੀਆਂ ਨੇ ਪਰਿਵਾਰ ਨੂੰ ਭੇਜੀਆਂ ਜਾ ਰਹੀਆਂ ਨੇ, ਜਿਸ ਦੇ ਵਿੱਚ ਸ਼ਰੇਆਮ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਖਾਤੇ ਦੇ ਵਿੱਚ ਪੰਜਾਹ ਲੱਖ ਰੁਪਏ ਪਵਾਏ ਜਾਣ, ਨਹੀਂ ਤਾਂ ਤੁਹਾਡੇ ਬੇਟੇ ਦੇ ਹੱਥ ਵੱਢ ਦਾਂਗੇ, ਕੰਨ ਵੱਢ ਦਾਂਗੇ, ਇਸ ਨੂੰ ਤਸ਼ੱਦਦ ਦੇ ਦੇ ਕੇ ਮਾਰਾਂਗੇ। ਤਾਂ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਸਰਕਾਰ ਦੇ ਅੱਗੇ ਅਪੀਲ ਦਲੀਲ ਕੀਤੀ ਜਾ ਰਹੀ ਹੈ ਕਿ ਉਹਨਾਂ ਦਾ ਪੁੱਤ ਜਿਹੜਾ ਵਾਪਸ ਲਿਆਂਦਾ ਜਾਵੇ, ਕਿਉਂਕਿ ਅ, ਜਿਹੜੇ ਅ, ਤਿੰਨ ਪਰਿਵਾਰਾਂ ਦਾ ਇਕਲੌਤਾ ਪੁੱਤ ਹੈ ਉਹ, ਤੇ ਹੁਣ ਅ, ਉਸ ਤੋਂ ਬਿਨਾਂ ਜਿਹੜਾ ਘਰ ਸੁੰਨਾ ਹੈ। ਤਾਂ ਪਰਿਵਾਰ ਦੇ ਵੱਲੋਂ ਲਗਾਤਾਰ ਜਿਹੜਾ ਹੈ ਇਸ ਗੱਲ ਦੀ ਸਰਕਾਰ ਤੋਂ ਅਪੀਲ ਕੀਤੀ ਜਾ ਰਹੀ ਹੈ ਕਿ ਸੁਰੱਖਿਅਤ ਜਿਹੜਾ ਹੈ ਉਹਨਾਂ ਦਾ ਪੁੱਤ ਉਹਨਾਂ ਨੂੰ ਵਾਪਸ ਲਿਆ ਕੇ ਦਿੱਤਾ ਜਾਵੇ, ਕਿਉਂਕਿ ਇੰਨੇ ਪੈਸੇ ਵੀ ਨਹੀਂ ਹੈ ਕਿ ਜਿਹੜੇ ਫਿਰੌਤੀ ਮੰਗਣ ਵਾਲੇ ਨੇ ਉਹਨਾਂ ਨੂੰ ਪੰਜਾਹ ਲੱਖ ਰੁਪਈਆ ਦੇ ਕੇ ਆਪਣਾ ਪੁੱਤ ਛਡਵਾਇਆ ਜਾਵੇ। ਤਾਂ ਨਵਾਂ ਮਾਮਲਾ ਜਿਹੜਾ ਹੈ ਸਾਹਮਣੇ ਆਇਆ ਹੈ, ਅਜਨਾਲਾ ਦੇ ਪਿੰਡ ਗ੍ਰੰਥ ਦਾ ਇਹ ਪੂਰਾ ਮਾਮਲਾ ਹੈ, ਜਿੱਥੋਂ ਦੇ ਰਹਿਣ ਵਾਲੇ ਗੁਰਪ੍ਰੀਤ ਸਿੰਘ ਨੂੰ ਪਹਿਲਾਂ ਆਪਣੇ ਭਰੋਸੇ ਦੇ ਵਿੱਚ ਲਿਆ ਗਿਆ, ਲਾਲਚ ਦਿੱਤਾ ਗਿਆ ਕਿ ਤੇਰੇ ਤੋਂ ਪੈਸੇ ਸਿਰਫ ਉਦੋਂ ਹੀ ਲਵਾਂਗੇ ਜਦੋਂ ਤੇਰਾ ਵੀਜ਼ਾ ਲੱਗ ਜਾਏਗਾ। ਤਾਂ ਵੀਜ਼ਾ ਲੱਗਾ, ਉਸ ਤੋਂ ਬਾਅਦ ਉਸ ਨੂੰ ਜੈਪੁਰ ਤੋਂ ਜਹਾਜ਼ ਦੇ ਵਿੱਚ ਬਿਠਾ ਕੇ ਅ, ਜਿਹੜਾ ਹੈ ਬਾਹਰ ਵਿਦੇਸ਼ ਭੇਜਣ ਦਾ ਭਰੋਸਾ ਦਿੱਤਾ ਗਿਆ। ਉਸ ਤੋਂ ਬਾਅਦ ਈਰਾਨ ਦੇ ਵਿੱਚ ਉਸ ਦੀ ਲੈਂਡਿੰਗ ਕਰਾ ਕੇ ਉਸ ਨੂੰ ਅਗਵਾ ਕਰ ਲਿਆ ਗਿਆ ਤੇ ਹੁਣ ਲਗਾਤਾਰ ਅਗਵਾ ਕੀਤੇ ਗਏ ਵਿਅਕਤੀਆਂ ਦੇ ਵੱਲੋਂ ਏਜੰਟ ਦਾ ਨਾਮ ਲੈ ਕੇ ਪੰਜਾਹ ਲੱਖ ਰੁਪਏ ਦੀ ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਤੇ ਹੁਣ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਪਰਿਵਾਰ ਦੇ ਵੱਲੋਂ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਕਿ ਉਹਨਾਂ ਦੀ ਬਾਂਹ ਫੜੀ ਜਾਵੇ। ਇਸ ਬਾਬਤ ਜਾਣਕਾਰੀ ਦਿੰਦੇ ਹੋਏ ਗੁਰਪ੍ਰੀਤ ਸਿੰਘ ਦੇ ਮਾਤਾ-ਪਿਤਾ ਕੀ ਕੁਝ ਕਹਿ ਰਹੇ ਨੇ, ਇੱਕ ਵਾਰੀ ਸੁਣ ਲੈਂਦੇ ਹਾਂ।
ਤੇ ਮੇਰਾ ਬੇਟਾ ਗੁਰਪ੍ਰੀਤ ਸਿੰਘ ਜੀ, ਥੋੜ੍ਹੇ ਸਮੇਂ ਤੋਂ ਪਹਿਲਾਂ ਯੂਕੇ ਤੋਂ ਕਾਲਾਂ ਕਾਲਾਂ ਆਉਂਦੀਆਂ ਸੀਗੀਆਂ ਉਹਨੂੰ ਵੀ ਤੈਨੂੰ ਆਪਾਂ ਬਾਹਰ ਲੈ ਜਾਵਾਂਗੇ ਜੀ। ਤੇ ਆਹ ਥੋ- ਥੋੜ੍ਹੇ ਦਿਨਾਂ ਤੋਂ ਪਹਿਲਾਂ ਫਿਰ ਉਹਨਾਂ ਨੇ, ਬੇਟਾ ਤੇਰਾ ਕੰਮ ਨਹੀਂ ਬਣਿਆ ਤੇ ਮੈਂ ਤੈਨੂੰ ਨਾ ਯੂਕੇ ਪਹੁੰਚਾ ਦਿੰਦਾ ਜੀ। ਉਹਨੂੰ ਝਾਂਸਾ ਦੇ ਕੇ ਜਦੋਂ ਜੈਪੁਰ ਬੁਲਾ ਲਿਆ ਜੀ। ਜੈਪੁਰ ਤੋਂ ਕਹਿੰਦੇ ਤੈਨੂੰ ਜੋ ਚਾਰ ਜਾਣਾ ਤੇ ਇਰਾਨ ਇਰਾਨ ਭੇਜ ਦਾਂਗੇ। ਇਰਾਨ ਜਾ ਕੇ ਨਾ ਬੰਦੀ ਬਣਾ ਲਿਆ ਜੀ। ਹੁਣ ਪੰਜਾਹ ਲੱਖ ਰੁਪਈਆ ਮੰਗਣ ਡੇ ਜੀ ਮੇਰੇ ਕੋਲ ਜੀ।
ਪੰਜਾਹ ਲੱਖ।
ਮੈਂ ਹੁਣ ਗਰੀਬ ਲੱਖ ਤੋਂ ਦੇਣਾ ਜੀ, ਤੇ ਕਿੱਲਾ ਇੱਕ ਮੇਰੀ ਉਹ ਵੀ ਗੱਲ ਪਾਈ ਸੀ ਮੈਂ।
ਔਰ ਕਿੱਲਾ ਇੱਕ ਪੈਲੀ ਹੋਵੇ ਫਿਰ।
ਝੋਨਾ ਮੇਰਾ ਉਧਰ ਰੁੜ ਗਿਆ, ਉਹਦੇ ਆੜ੍ਹਤੀਆਂ ਦੇ ਪੈਸੇ ਦੇਣ ਵਾਲੇ ਪਏ ਜੀ।
ਅੱਛਾ, ਉਹਨਾਂ ਨੇ ਵਿਖਾਇਆ ਤੁਹਾਨੂੰ ਕੀ ਕਰ ਰਿਹਾ ਸੀ ਉਹ?
ਕੰਨ ਬਾਹਾਂ ਕੰਨ ਤੇ ਪੱਟੀ ਬੱਧੀ, ਬਾਹਾਂ ਬੱਧੀਆਂ ਪਛਾਣ ਨੂੰ ਜੀ।
ਹੂੰ ਹੂੰ।
ਹਾਂਜੀ।
ਬੇਟੇ ਨੂੰ ਕਹਿੰਦੇ ਮਾਰ ਦੇਣਾ।
ਕੀ ਕੀ ਆਂਦੇ ਹੁਣ ਉਹ?
ਤੇ ਵੀ ਉਹੀ ਕਹਿੰਦੇ ਵੀ ਅਸੀਂ ਕਦੀ ਕੰਨ ਵੱਢ ਦਿਆਂਗੇ, ਕਦੀ ਇਹਦਾ ਹੱਥ ਵੱਢ ਦਿਆਂਗੇ, ਕਦੀ ਗੁੱਟ ਵੱਢ ਦਿਆਂਗੇ ਜੀ, ਬਾਂਹ ਵੱਢ ਦਿਆਂਗੇ ਜੀ, ਧਮਕੀ ਦਿੰਦੇ ਨੇ ਪੰਜਾਹ ਲੱਖ ਰੁਪਏ ਭਰ ਦੇ ਦੇ ਸਾਨੂੰ।
ਕਿੰਨੇ ਦਿਨ ਹੋ ਗਏ?
ਸ਼ੁੱਕਰ ਸ਼ਨੀਵਾਰ
ਇਹ ਕੋਈ ਚੌਦਾਂ ਤਰੀਕ ਦੀ ਗੱਲ ਸ਼ਾਮ ਦੀ ਜੀ।
ਅੱਛਾ।
ਸ਼ੁੱਕਰਵਾਰ ਘਰੋਂ ਰਾ-
ਹੁਣ ਮੰਗ ਕੀ ਕਰਦੇ ਤੁਸੀਂ, ਕੀ ਹੋਣਾ?
ਹੁਣ ਤੇ ਉਹ ਮੰਗ ਕਰਦੇ ਵੀ ਮੈਂ ਪ੍ਰਸ਼ਾਸਨ ਗਾੜੀ ਵੀ ਸਾਡਾ ਬੱਚਾ ਸਾਨੂੰ ਘਰ ਸਹੀ ਸਲਾਮਤ ਦਿੱਤਾ ਜਾਵੇ ਜੀ ਲਿਆ ਕੇ।
ਹੂੰ ਹੂੰ। ਕਿੰਨੇ ਭੈਣ ਭਰਾ ਸੀ?
ਦੋ ਭੈਣ ਭਰਾ ਜੀ, ਇੱਕ ਬੇਟੀ ਇੱਕ ਬੇਟਾ ਜੀ।
ਹੂੰ ਹੂੰ। ਹੂੰ ਹੂੰ। ਇਕਲੌਤਾ ਹੀ ਹੈ ਫਿਰ ਇਹ?
ਹਾਂਜੀ।
ਹਾਂਜੀ, ਇਕਲੌਤਾ ਸਾਡੇ ਤਿੰਨਾਂ ਦਾ ਆ, ਸਾਡੀ ਆਹ ਸਾਡੇ ਛੋਟੇ ਦੇ ਘਰ ਦੀ ਆ ਜੀ।
ਹੂੰ।
ਆਹ ਮੇਰਾ ਵੱਡਾ ਭਰਾ ਜੀ, ਇਹਦੇ ਕੋਲ ਬੇਟਾ ਨਹੀਂ ਹੈਗਾ, ਇਹਨਾਂ ਕੋਲ ਕੋਈ ਬੱਚਾ ਨਹੀਂ ਹੈਗਾ ਜੀ। ਮੇਰੇ ਇੱਕੋ ਹੀ ਬੱਚਾ ਜੀ ਸਾਡੇ ਕੋਲ, ਦੋਵੇਂ ਕੋਈ ਬੇਟਾ ਬੇਟੀ ਮੇਰਾ ਹੀ।
ਹੂੰ। ਹੁਣ ਮੰਗ ਕੀ ਕਰਦੇ ਤੁਸੀਂ?
ਅਸੀਂ ਮੰਗ ਇਹੀ ਕਰਦੇ ਹਾਂ ਸਾਨੂੰ ਪ੍ਰਸ਼ਾਸਨ ਗਾੜੀ ਵੀ ਸਾਨੂੰ ਬੱਚਾ ਜਿਹੜਾ ਵਾਪਸ ਲਿਆ ਕੇ ਦਿੱਤਾ ਜਾਵੇ ਸਹੀ ਸਲਾਮਤ ਜੀ।
ਮੇਰੇ ਬੇਟੇ ਦਾ ਨਾਂ ਗੁਰਪ੍ਰੀਤ ਸਿੰਘ ਆ। ਮੈਂ ਭਾਰਤ ਸਰਕਾਰ ਕੋਲੋਂ ਮੰਗ ਕਰਦੀ ਹਾਂ ਵੀ ਮੇਰਾ ਬੇਟਾ ਛੇਤੀ ਤੋਂ ਛੇਤੀ ਇਰਾਨ ਤੋਂ ਲਿਆਂਦਾ ਜਾਵੇ। ਇਰਾਨ ਦੇ ਵਿੱਚ ਉਹਨਾਂ ਨੇ ਗਿ- ਆਪਣੇ ਕਨਵੇਟ ਕਰ ਕਨਵੇਟ ਕਰ ਲਿਆ ਵਾ ਉਹਨੂੰ। ਕਹਿੰਦੇ ਹੱਥ ਹੱਥ ਵੀ ਬੰਨੇ ਆ ਪਿੱਛੇ ਨੂੰ, ਬਾਹਾਂ ਵੀ ਬੰਨੀਆਂ ਵਾ, ਤੇ ਕਹਿੰਦੇ ਨਹੀਂ ਚ ਕੰਨ ਵੱਢ ਦਾਂਗੇ ਜਾਂ ਬਾਂਹ ਵੱਢ ਦਾਂਗੇ, ਨਹੀਂ ਚ ਨਹੀਂ ਦੇਣੇ ਤੁਸੀਂ ਤੇ ਪੰਜਾਹ ਲੱਖ ਰੁਪਈਆ ਦਿਓ ਜੇ ਤੁਹਾਨੂੰ ਬੱਚਾ ਚਾਹੀਦਾ ਤਾਂ।